ਅ ਅੱਜ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਸਾਡੇ ਹੁਸ਼ਿਆਰਪੁਰ ਦੇ ਨਿਵਾਸੀਆਂ ਤੱਕ ਸਾਡਾ ਪ੍ਰੋਜੈਕਟ ਗੋ ਸੋਲਰ ਦਾ ਸੁਨੇਹਾ ਲੈ ਕੇ ਆਏ ਹਾਂ ਅ ਪ੍ਰੋਜੈਕਟ ਗੋ ਸੋਲਰ ਦੇ ਤਹਿਤ ਅਸੀਂ ਇੱਕ ਮਹਿੰਮ ਸਟਾਰਟ ਕਰ ਰਹੇ ਹਾਂ ਜਿਸ ਦੇ ਤਹਿਤ ਅਸੀਂ ਘਰਾਂ ਦੇ ਵਿੱਚ ਸੋਲਰ ਯੂਨਿਟ ਦੀ ਇੰਸਟਾਲੇਸ਼ਨ ਸੋਲਰ ਰੂਫਟਾਪ ਪਲਾਂਟ ਦੀ ਇੰਸਟਾਲੇਸ਼ਨ ਬਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਹਰ ਬਿਜਲੀ ਦਾ ਕੰਜ਼ਿਊਮਰ ਕੋ ਕਿਸੇ ਵੀ ਕੈਟਾਗਰੀ ਦੇ ਹੋਣ ਉਹਨਾਂ ਦੀ ਕੰਜ਼ਮਪਸ਼ਨ 300 ਯੂਨਿਟ ਹੋਵੇ ਜਾਂ ਉਸ ਤੋਂ ਘੱਟ ਹੋਵੇ ਉਸ ਤੋਂ ਵੱਧ ਹੋਵੇ ਹਰ ਕੰਜ਼ਿਊਮਰ ਇਸ ਬੈਨੀਫਿਟ ਦਾ ਦੇ ਲਈ ਐਲੀਜੀਬਲ ਹੈ ਉਹ 50% ਤੱਕ ਦੀ ਸਬਸਿਡੀ ਸੋਲਰ ਰੂਫਟਾਪ ਇੰਸਟਾਲੇਸ਼ਨ ਦੇ ਲਈ ਅਵੇਲ ਕਰ ਸਕਦੇ ਹਨ 1 ਕਿਲੋਵਟ ਤੇ 30000 ਰੁਪਏ ਦੀ ਸਬਸਿਡੀ 2 ਕਿਲੋਵਟ ਤੇ 60000 ਦੀ ਔਰ ਉਸ ਦੇ ਉੱਤੇ 78000 ਤੇ ਇਹ ਸਬਸਿਡੀ ਕੈਪਡ ਹੈ ਇਸ ਤੋਂ ਇਲਾਵਾ ਜਿਹੜਾ 50% ਕੰਪੋਨੈਂਟ ਬੈਨੇਫਿਸ਼ੀਰੀ ਨੇ ਦੇਣਾ ਹੈ ਉਸ ਦੇ ਲਈ ਅਸੀਂ ਬੈਂਕਸ ਦੇ ਨਾਲ ਤਾਲਮੇਲ ਕਰਕੇ ਬਹੁਤ ਹੀ ਸਸਤੇ ਦਰਾਂ ਤੇ ਲੋਨਸ ਵੀ ਮੁਹੱਈਆ ਕਰਵਾ ਰਹੇ ਹਾਂ ਸਾਰੇ ਬੈਂਕ ਬ੍ਰਾਂਚੇਜ਼ ਬੈਂਕ ਮੈਨੇਜਰਸ ਤੱਕ ਇਹ ਮੈਸੇਜ ਆਲਰੇਡੀ ਪਹੁੰਚਾਇਆ ਜਾ ਚੁੱਕਿਆ ਹੈ ਕਿ ਸਕੀਮ ਦੇ ਬੈਨੇਫਿਟਸ ਸਾਰੇ ਉਹਨਾਂ ਦੇ ਕਲਾਇੰਟਸ ਨੂੰ ਦੱਸੇ ਜਾਣ ਔਰ ਨਾਲ ਹੀ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਉਹਨਾਂ ਦੇ ਕੋਈ ਵੀ ਸਵਾਲ ਹੋਣ ਉਹਨਾਂ ਦਾ ਜਵਾਬ ਦੇ ਕੇ ਇਹ ਫੈਸਿਲੀਟੇਟ ਕੀਤਾ ਜਾਵੇ ਕਿ ਤਾਂ ਕਿ नॉन सब्सिडी कंपोनेंट दे लिए लोन बहुत ही सौखे तरीके नाल उपलब्ध कराए जान सर्विस क्लब होशियारपुर विखे मैं दसना चाहवागी कि असी सोलर रूफटॉप लगाया है और लोन बेसिस ही लगाया है जिस दे विच क्लब वालों खर्चा बहुत ही मिनीस्क्यूल खर्चा क्लब वालों गया है और सारा खर्चा जी अगे आने वाले समय के बचत होने वाली है उस दे देा सोलर रूफटॉप का कैपिटल कॉस्ट भी निकल जाएगा ਸਾਡੀ ਕੋਸ਼ਿਸ਼ ਇਹ ਹੈ ਕਿ ਹਰ ਘਰ ਇੱਕ ਮਾਈਕਰੋ ਪ੍ਰੋਡਿਊਸਰ ਆਫ ਇਲੈਕਟ੍ਰਿਸਿਟੀ ਬਣੇ ਜਦੋਂ ਔਨ ਗ੍ਰਿਡ ਰੂਫਟਾਪ ਪਲੈਂਟ ਕਿਸੇ ਦੇ ਘਰ ਦੇ ਉੱਤੇ ਲੱਗਦਾ ਹੈ ਤਾਂ ਸਾਰੀ ਜਿਹੜੀ ਸਰਪਲਸ ਜਨਰੇਸ਼ਨ ਹੈ ਉਹਨਾਂ ਦੀ ਕੰਜ਼ਮਪਸ਼ਨ ਤੋਂ ਇਲਾਵਾ ਜਿਹੜੀਆਂ ਯੂਨਿਟਸ ਬਚਦੀਆਂ ਉਹ ਸਾਰੀ ਗ੍ਰਿਡ ਨੂੰ ਸਪਲਾਈ ਹੁੰਦੀ ਹੈ ਜਿਹਦੇ ਨਾਲ ਸਾਡੀ ਗ੍ਰਿਡ ਹੋਰ ਸਸ਼ਕਤ ਹੁੰਦੀ ਹੈ ਔਰ ਸਰਪਲਸ ਇਲੈਕਟ੍ਰਿਸਿਟੀ ਗ੍ਰੀਨ ਸੋਰਸਸ ਨਾਲ ਹੀ ਜਨਰੇਟ ਹੋ ਕੇ ਸਾਡੇ ਵਾਤਾਵਰਣ ਦੇ ਵਿੱਚ ਬਹੁਤ ਬਿਹਤਰੀ ਹੋਣ ਦੇ ਅਸਰ ਆ ਰਹੇ ਅਸੀਂ ਦੱਸਣਾ ਚਾਹਾਂਗੇ ਕਿ ਪਿਛਲੇ ਦਿਨਾਂ ਅਸੀਂ ਪੀਐਸਪੀਸੀਐਲ ਦੇ ਪਾਵਰ ਵਪਾਰ ਦੇ ਕਰਮਚਾਰੀਆਂ ਦੀ ਬੜੇ ਵੱਡੇ ਪੱਧਰ ਤੇ ਟ੍ਰੇਨਿੰਗ ਕਰਾਈ ਹੈ ਜਿੱਥੇ ਪੰਜਾਬ ਵਿਖੇ ਹਜ਼ਾਰ ਤੋਂ ਉੱਤੇ ਮੁਲਾਜ਼ਮਾਂ ਦੀ ਟ੍ਰੇਨਿੰਗ ਆਲਰੇਡੀ ਹੋ ਚੁੱਕੀ ਹੈ ਅਸੀਂ ਇੱਥੇ ਨਾ ਸਿਰਫ ਅਫਸਰ ਸਾਹਿਬਾਨ ਸਗੋਂ ਮੀਟਰ ਰੀਡਰ ਜਿਹੜੇ ਘਰ-ਘਰ ਜਾਂਦੇ ਨੇ ਮੀਟਰ ਦੀ ਰੀਡਿੰਗ ਲੈਂਦੇ ਨੇ ਤੁਹਾਡੇ ਸਾਰਿਆਂ ਦਾ ਨੁਰਾਤਾ ਰੱਖਦੇ ਨੇ ਉਹਨਾਂ ਦੀ ਵੀ ਟ੍ਰੇਨਿੰਗ ਕਰਾਈ ਹੈ ਤਾਂ ਕਿ ਉਹ ਵੀ ਇਸ ਸਕੀਮ ਦੇ ਬੇਨਫਿਟ ਸਮਝ ਕੇ ਤੁਹਾਡੇ ਸਾਰਿਆਂ ਤੱਕ ਪਹੁੰਚਾ ਸਕਣ ਉਹ ਅੱਗੇ ਆਉਣ ਵਾਲੇ ਸਮੇਂ 'ਚ ਸਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਿਖਿਆ ਗਿਆ ਇੱਕ ਅਪੀਲ ਲੈਟਰ ਤੁਹਾਡੇ ਤੱਕ ਲੈ ਕੇ ਆਵਾਂਗੇ ਉਸ ਦੇ ਨਾਲ ਹੀ ਜਿਵੇਂ ਤੁਸੀਂ ਪਿਛਲੇ ਦਿਨਾਂ ਦੇਖਿਆ ਹੋਣਾ ਕਿ ਅਖਬਾਰਾਂ ਦੇ ਨਾਲ ਕੁਝ ਪੈਂਫਲੈਟਸ ਤੁਹਾਨੂੰ ਪਹੁੰਚੇ ਨੇ ਪ੍ਰੋਜੈਕਟ ਗੋ ਸੋਲਰ ਦੇ ਬਾਰੇ ਉਹ ਪੈਂਫਲੈਟ ਤੁਹਾਡੇ ਤੱਕ ਦੁਬਾਰਾ ਮੀਟਰ ਰੀਡਰਸ ਦੇ ਰਾਹੀਂ ਪਹੁੰਚਾਏ ਜਾਣਗੇ ਤਾਂ ਕਿ ਤੁਹਾਡੇ ਸਾਰੇ ਸਵਾਲ ਜਿਹੜੇ ਹਨ ਉਹਨਾਂ ਦੇ ਜਵਾਬ ਮਿਲ ਸਕਣ ਉਹਦੇ ਉੱਤੇ ਇੱਕ ਜ਼ਿਲ੍ਹਾ ਦੀ ਹੈਲਪਲਾਈਨ ਨੰਬਰ ਵੀ ਦਿੱਤਾ ਗਿਆ ਹੈ ਜਿਹੜਾ ਹੁਣ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਉਹਦੇ ਉੱਤੇ ਕਿਸੇ ਵੀ ਟਾਈਮ ਫੋਨ ਕਰਕੇ ਜਾਂ WhatsApp ਦੇ ਰਾਹੀਂ ਆਪਣੇ ਸਵਾਲ ਪੁੱਛੇ ਜਾ ਸਕਦੇ ਨੇ ਜਿਨ੍ਹਾਂ ਦਾ ਜਵਾਬ ਇਮੀਡੀਏਟ ਤੌਰ ਤੇ ਦਿੱਤਾ ਜਾਵੇਗਾ ਸਰਕਾਰ ਵੱਲੋਂ ਵੈਂਡਰਸ ਖਾਸ ਤੌਰ ਤੇ ਇੰਪੈਨਲ ਕੀਤੇ ਗਏ ਹਨ ਜਿਹੜੇ ਇੰਪੈਨਲਡ ਵੈਂਡਰਸ ਇੰਸਟਾਲੇਸ਼ਨ ਕਰਨਗੇ ਤਾਂ ਉਹਨਾਂ ਦਾ ਕੁਆਲਿਟੀ ਕੰਟਰੋਲ ਉਹਨਾਂ ਦੀ ਗਾਰੰਟੀ ਸਕੀਮ ਦੇ ਬੇਨਫਿਟਸ ਤੁਹਾਨੂੰ ਸੁਨਿਸ਼ਚਿਤ ਤੌਰ ਤੇ ਪਹੁੰਚਣ ਇਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੁਨਿਸ਼ਚਿਤ ਕੀਤਾ ਜਾਵੇਗਾ ਔਰ ਇਹ ਮੀਟਰ ਰੀਡਰਸ ਦਾ ਵੀ ਅਸੀਂ ਵੈਂਡਰਸ ਦੇ ਨਾਲ ਤਾਲਮੇਲ ਕਰਾਇਆ ਹੈ ਸਾਰੇ ਜਿਹੜੇ ਸਾਡੇ ਨਿਵਾਸੀ ਹੈ ਮੈਂ ਦੱਸਣਾ ਚਾਹਾਂਗੀ ਕਿ ਤੁਸੀਂ ਕਿਸੇ ਵੀ ਵੈਂਡਰ ਦੇ ਰਾਹੀਂ ਇੰਸਟਾਲੇਸ਼ਨ ਕਰਾ ਸਕਦੇ ਹੋ ਉਸ ਦੇ ਵਿੱਚ ਕੋਈ ਰੋਕ ਨਹੀਂ ਲੇਕਿਨ ਜਿਹੜੇ ਵੈਂਡਰ ਹੋਣ ਉਸ ਸਰਕਾਰ ਵੱਲੋਂ ਇੰਪੈਨਲ ਕੀਤੇ ਗਏ ਹੋਣ ਇਹਦਾ ਖਾਸ ਖਿਆਲ ਰੱਖ ਲਿਆ ਜਾਵੇ ਇਸ ਤੋਂ ਇਲਾਵਾ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਤੁਸੀਂ ਅਪਲਾਈ ਕਰਦੇ ਹੋ ਅਪਲਾਈ ਕਰਨ ਲਈ ਉਹਦੇ ਉੱਤੇ ਇੱਕ QR ਕੋਡ ਸਾਡਾ ਜਿਹੜਾ ਪੈਂਫਲਟ ਹੈ ਉਹਦੇ ਉੱਤੇ QR ਕੋਡ ਦਿੱਤਾ ਗਿਆ ਹੈ ਉਹਦੇ ਤੇ ਤੁਸੀਂ ਆਪਣੀ ਮਾਈਨਰ ਸਿਰਫ ਆਪਣਾ ਨਾਮ ਫੋਨ ਨੰਬਰ ਐਡਰੈਸ ਪਾ ਕੇ ਤੁਸੀਂ Google Sheet Google Form ਭਰ ਸਕਦੇ ਹੋ ਜਿਸ ਤੋਂ ਬਾਅਦ ਤੁਹਾਨੂੰ ਫੋਨ ਆਏਗਾ ਔਰ ਅਸੀਂ ਤੁਹਾਡੇ ਤੱਕ ਉਹ ਵੈਂਡਰ ਦਾ ਸੰਪਰਕ ਕਰਵਾਵਾਂਗੇ ਇਸ ਤੋਂ ਇਲਾਵਾ ਤੁਸੀਂ ਜਦੋਂ ਅਪਲਾਈ ਕਰਦੇ ਹੋ ਉਸ ਤੋਂ ਬਾਅਦ ਵੈਂਡਰ ਸਿਲੈਕਸ਼ਨ ਹੁੰਦੀ ਹੈ ਵੈਂਡਰ ਸਿਲੈਕਸ਼ਨ ਤੋਂ ਬਾਅਦ ਇੰਸਟਾਲੇਸ਼ਨ ਹੁੰਦੀ ਹੈ ਜਦੋਂ ਇਹ ਪਲਾਂਟ ਤੁਹਾਡਾ ਸੋਲਰ ਰੂਫਟਾ ਪਲਾਂਟ ਤੁਹਾਡੀ ਛੱਤ ਤੇ ਲੱਗ ਜਾਂਦਾ ਹੈ ਉਸਤੇ 15 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਸਬਸਿਡੀ ਪਹੁੰਚਾਉਣ ਦੇ ਵਚਨਬੱਧ ਹੋਵਾਂਗੇ ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਕਮਿਟਮੈਂਟ ਹੈ ਕਿ ਅਸੀਂ ਪਾਵਰ ਵਿਭਾਗ ਦੇ ਰਾਹੀਂ ਉਹ ਸਬਸਿਡੀ ਤੁਹਾਨੂੰ ਇੰਸਟਾਲੇਸ਼ਨ ਦੇ 15 ਦਿਨ ਦੇ ਅੰਦਰ ਅੰਦਰ ਮੁਹੱਈਆ ਕਰਵਾਵਾਂਗੇ ਇਸ ਤੋਂ ਇਲਾਵਾ ਵੀ ਜਦੋਂ ਸੋਲਰ ਰੂਫਟਾਪ ਪਲੈਂਟ ਲੱਗਦਾ ਹੈ ਸਾਡੇ ਪਿਛਲੇ ਦਿਨਾਂ ਸਾਡੇ ਦੇਖਣ ਵਿੱਚ ਆਇਆ ਹੈ ਕਿ ਕਦੇ ਕੋਈ ਲੋਡ ਐਕਸਟੈਂਸ਼ਨ ਵਗੈਰਾ ਕਰਨੀ ਪੈਂਦੀ ਹੈ ਕਦੇ ਕੋਈ ਪੁਰਾਣਾ ਬਿੱਲ ਪੈਂਡਿੰਗ ਹੋਵੇ ਉਹ ਕਲੀਅਰ ਕਰਨਾ ਹੁੰਦਾ ਹੈ ਇਸ ਤਰ੍ਹਾਂ ਦੇ ਪਾਵਰ ਵਿਭਾਗ ਨਾਲ ਸੰਬੰਧਿਤ ਕੋਈ ਵੀ ਕੰਮ ਹੋਣਾ ਤਾਂ ਤੁਸੀਂ ਆਪਣੇ ਡਿਵੀਜ਼ਨ ਦੇ ਕਨਸਰਨਡ ਐਕਸੀਅਨ ਸਾਹਿਬਾਨ ਐਸ ਡੀਓ ਸਾਹਿਬਾਨ ਨੂੰ ਅਪਰੋਚ ਕਰ ਸਕਦੇ ਹੋ ਉਹ ਪਹਿਲ ਦੇ ਆਧਾਰ ਤੇ ਰਿਸੋਲਵ ਕੀਤੇ ਜਾਣਗੇ ਔਰ ਜੇ ਫਿਰ ਵੀ ਰਿਸੋਲਵ ਨਹੀਂ ਹੁੰਦੇ ਤਾਂ ਸਾਡੇ ਜਿਹੜੇ ਜ਼ਿਲ੍ਹਾ ਹੈਲਪਲਾਈਨ ਨੰਬਰ ਹੈ ਉਹਦੇ ਉੱਤੇ ਸੰਪਰਕ ਕਰੋ ਤਾਂ ਕਿ ਅਸੀਂ ਟਾਈਮ ਬౌੰਡ ਤਰੀਕੇ ਨਾਲ ਉਹੋ ਇਸ਼ੂਜ਼ ਵੀ ਰਿਸੋਲਵ ਕਰਾਂ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਿਵੇਂ ਹੁਸ਼ਿਆਰਪੁਰ ਜਾਣਾ ਹੀ ਆਪਣੇ ਅੱਛੇ ਵਾਤਾਵਰਣ ਲਈ ਜਾਂਦਾ ਹੈ ਤੁਸੀਂ ਸਾਰੇ ਫੇਰ ਇੱਕ ਵਾਰੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਮੋਗੇ ਜਿਵੇਂ ਕਿ ਅਸੀਂ ਪਿਛਲੇ ਦਿਨਾਂ ਵਿੱਚ ਦੇਖਿਆ ਚਿੰਦਪੁਰਨੀ ਮੇਲੇ ਵਿੱਚ ਅਸੀਂ ਉਹਨੂੰ ਪਲਾਸਟਿਕ ਮੁਕਤ ਕਰਨ ਵਿੱਚ ਬਹੁਤ ਹੱਦ ਤੱਕ ਸਫਲ ਹੋਏ ਹਾਂ ਬਹੁਤ ਵੱਡਾ ਡਿਫਰੈਂਸ ਅਸੀਂ ਕ੍ਰੀਏਟ ਕਰ ਪਏ ਪਿਛਲੇ ਸਾਲ ਨਾਲੋਂ ਇਸ ਤਰ੍ਹਾਂ ਇਹ ਜਿਹੜੀ ਇੱਕ ਨਵੀਂ ਮੁਹਿੰਮ ਅਸੀਂ ਸ਼ੁਰੂਆਤ ਕੀਤੀ ਹੈ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਮੀਟਰ ਰੀਡਰਸ ਨਾਲ ਜੁੜ ਕੇ ਆਪਣੇ ਬੈਂਕ ਮੈਨੇਜਰਸ ਨਾਲ ਜੁੜ ਕੇ ਸਾਡਾ ਸਾਥ ਦੇਵੋਗੇ ਔਰ ਪ੍ਰੋਜੈਕਟ ਗੋ ਸੋਲਰ ਦੇ ਵਿੱਚ ਵੱਧ ਜੜ ਕੇ ਭਾਗ ਲਾਉਗੇ ਤਾਂ ਕਿ ਅਸੀਂ ਸਾਰੇ ਰਿਸਪਾਂਸਿਬਲ ਗ੍ਰੀਨ ਸਿਟੀਜ਼ਨਸ ਬਣ ਸਕੀਏ ਤੁਸੀਂ ਗੂਗਲ ਤੇ ਅਪਲਾਈ ਕਰੋ ਤਾਂ ਅਸੀਂ ਤੁਹਾਨੂੰ ਨਾਲ ਦੇ ਨਾਲ ਵਿਦਨ 2 ਡੇਸ ਅਸੀਂ ਤੁਹਾਨੂੰ ਵੈਂਡਰ ਅਸਾਈਨ ਕਰ ਦੇਵਾਂਗੇ ਬਟ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਤੁਸੀਂ ਮਾਰਕੀਟ ਸਰਵੇ ਕਰੋ ਤੁਸੀਂ ਚਾਰ ਵੈਂਡਰਸ ਨਾਲ ਗੱਲ ਕਰੋ ਕਿਉਂਕਿ ਇਹ ਤਾਂ ਇੱਕ ਤਰ੍ਹਾਂ ਨਾਲ ਮਤਲਬ ਮਾਰਕੀਟ 'ਚ ਕੋਈ ਕਪੜਾ ਲੈਣ ਵੀ ਜਾਂਦੇ ਅਸੀਂ ਚੈੱਕ ਕਰਦੇ ਹਾਂ ਕਿ ਇੱਥੇ 500 ਦਾ ਮਿਲਦਾ ਉੱਥੇ 1000 ਦਾ ਮਿਲਦਾ ਜਦੋਂ ਤੁਸੀਂ ਵੈਂਡਰ ਆਪਣਾ ਫਾਈਨਲ ਕਰ ਲੈਂਦੇ ਹੋ ਉਸ ਤੋਂ ਬਾਅਦ ਉਹ ਟੈਕਨੀਕਲ ਅਸੈਸਮੈਂਟ ਉਹ ਛੱਤ ਦਾ ਸਾਈਜ਼ ਦੇਖਣਗੇ ਕਿ ਉੱਥੇ ਡ੍ਰਿਲਿੰਗ ਵਗੈਰਾ ਹੋ ਸਕਦੀ ਹੈ ਉਹ ਫੀਜ਼ਿਬਿਲਿਟੀ ਚੈੱਕ ਤੋਂ ਬਾਅਦ 2 ਦਿਨ ਦੇ ਅੰਦਰ ਅੰਦਰ ਇੰਸਟਾਲੇਸ਼ਨ ਕੀਤੀ ਜਾ ਸਕਦੀ ਹੈ ਪ੍ਰੋਵਾਈਡਡ ਕਿ ਕੋਈ ਪੀਐਸਪੀਸੀਐਲ ਦਾ ਪਾਵਰ ਵਿਭਾਗ ਦਾ ਕੋਈ ਪੈਂਡਿੰਗ ਡਿਊਜ਼ ਜਾਂ ਕੋਈ ਪੈਂਡਿੰਗ ਕੋਈ ਇਸ਼ੂ ਨਾ ਹੋਵੇ। ਵੀ ਅਪਰੋਕਸੀਮੇਟਲੀ ਕਾਸਟ ਕਿੰਨੀ ਰਹੇਗੀ? 1 ਕਿਲੋਵੈਟ ਹਾਂਜੀ ਹਾਂਜੀ ਦੇਖੋ ਜੀ ਜਿਵੇਂ ਮੈਂ ਦੱਸਿਆ ਹੈ ਕਿ ਸਕੀਮ ਦੇ ਤਹਿਤ 60000 ਰੁਪਏ ਪਰ ਕਿਲੋਵੈਟ ਦੀ ਕਾਸਟ ਆਉਂਦੀ ਹੈ ਬਟ ਲੇਕਿਨ ਜਿਵੇਂ ਉਹ ਵੋਟੇਜ ਵੱਧਦੀ ਜਾਂਦੀ ਹੈ ਜਿਵੇਂ 2 ਕਿਲੋਵੈਟ ਹੋਇਆ 3 ਕਿਲੋਵੈਟ ਹੋਇਆ ਤਾਂ ਔਰ ਕਾਸਟ ਘੱਟ ਹੋ ਜਾਂਦੀ ਹੈ 1 ਕਿਲੋਵੋਟ ਦੀ ਪਲਾਂਟ ਦੀ ਜਿਹੜੀ ਸਰਕਾਰ ਵੱਲੋਂ ਅਪਰੋਕਸੀਮੇਟ ਨਿਰਧਾਰਿਤ ਕੀਤੀ ਗਈ ਹੈ ਉਹ 60000 ਕੀਤੀ ਗਈ ਹੈ ਉਹਦੇ ਹਿਸਾਬ ਨਾਲ 50% ਸਬਸਿਡੀ 30000 ਤੇ ਦਿੱਤੀ ਜਾਂਦੀ ਹੈ ਕਿ ਮਿਨੀਮਮ ਸਾਈਜ਼ ਆਫ ਰੂਫ ਟਾਪ ਕੁਝ ਹੈਗਾ ਕਿ ਘੱਟ ਤੋਂ ਵੱਡਾ ਕਿਉਂ ਨਹੀਂ ਹੋਣੀ ਚਾਹੀਦਾ 100 ਸਕੁਅਰ ਫੀਟ ਏਰੀਆ ਜਿਹੜਾ ਰੂਫ ਟਾਪ ਦਾ ਮਿਨੀਮਮ ਚਾਹੀਦਾ ਹੁੰਦਾ ਹੈ ਅ ਜਿਸ ਦੇ ਉਤੇ ਸੋਲਰ ਰੂਫ ਟਾਪ ਲੱਗ ਸਕਦਾ ਹੈ ਜ਼ਿਲ੍ਹੇ ਵਿੱਚ ਕਿੰਨੇ ਵੈਂਡਰ ਹੈਗੇ ਜਿਹੜੇ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਜ਼ਿਲ੍ਹੇ ਵਿੱਚ ਜੀ ਮੋਰ ਥੈਨ 50 ਵੈਂਡਰਸ ਉਧਰ ਆਪਰੇਟ ਕਰ ਰਹੇ ਹੈ ਬਹੁਤ ਤਾਦਾਦ ਦੇ ਵਿੱਚ ਵੈਂਡਰਸ ਆਪਰੇਟ ਕਰ ਰਹੇ ਹੁਣ ਅਸੀਂ ਉਮੀਦ ਕਰ ਰਹੇ ਹਾਂ ਕਿ ਹੋਰ ਔਨਟਰਪ੍ਰੈਨਰਸ ਵੀ ਸਾਡੇ ਬਣਨਗੇ ਜਦੋਂ ਅਸੀਂ ਟ੍ਰੇਨਿੰਗ ਕਰਾਈ ਹੈ ਅਸੀਂ ਉਮੀਦ ਕਰਦੇ ਹਾਂ ਅੱਗੇ ਆਉਣ ਵਾਲੇ ਸਮੇਂ ਵਿੱਚ ਅਸੀਂ ਆਈਟੀਆਈ ਦੇ ਬੱਚਿਆਂ ਦੀ ਵੀ ਟ੍ਰੇਨਿੰਗ ਕਰਾਉਣ ਲੱਗੇ ਹਾਂ ਕੋਈ ਵੀ ਵਿਅਕਤੀ ਇਹਦੇ ਵਿੱਚ ਬਹੁਤ ਵੱਡੀ ਇੱਕ ਓਪਰਚੁਨਿਟੀ ਹੈ ਜਿਸ ਦੇ ਵਿੱਚ ਨਵੇਂ ਅੰਟਰਪ੍ਰੈਨਰਰਸ ਬਣ ਕੇ ਵੀ ਸੋਲਰ ਇੰਸਟਾਲੇਸ਼ਨ ਦੇ ਕੰਮ ਸ਼ੁਰੂ ਕਰ ਸਕਦੇ ਨੇ ਮੈਮ ਬੈਂਕਸ ਕਿਹੜੀਆਂ ਕੜੀਆਂ ਇਨਕਲੂਡ ਨੇ ਸਬਸਿਡੀ ਲਈ ਸਾਰੇ ਬੈਂਕਸ ਇਨਕਲੂਡਡ ਹੈ ਜੀ ਪ੍ਰਾਈਵੇਟ ਪਬਲਿਕ ਹਰ ਤਰ੍ਹਾਂ ਦੇ ਬੈਂਕ ਇਨਕਲੂਡਡ ਹੈ ਜੇ ਕੋਈ ਬੈਂਕ ਲੋਨ ਦੇਣ ਤੋਂ ਮਨਾ ਕਰਦੇ ਤਾਂ ਸਾਡੇ ਧਿਆਨ ਵਿੱਚ ਲਿਆ ਜਾਵੇ ਅਸੀਂ ਕਾਰਵਾਈ ਕਰਾਂਗੇ ਕਿਉਂਕਿ ਇਹਨਾਂ ਦਾ ਵਿਆਜ ਪ੍ਰਾਈਵੇਟ ਵਾਲਿਆਂ ਦਾ ਜ਼ਿਆਦਾ ਹੁੰਦਾ ਹੈ ਸਰਕਾਰੀ ਦਾ ਘੱਟ ਹੁੰਦਾ ਹੈ ਇਹਦਾ ਵੀ ਡਿਫਰੈਂਸ ਉਹ ਦੇਖੋ ਜੀ ਮਾਰਕੀਟ ਰੇਟ ਤੇ ਦੇਣਾ ਹੈ ਬਟ ਲੇਕਿਨ ਹੈਵिली ਸਬਸਿਡਾਈਜ਼ਡ ਰੇਟ ਤੇ ਤੁਹਾਨੂੰ ਇਸ ਪਰਪਸ ਲਈ ਲੋਨ ਮੁਹయ్యా ਕਰਵਾਇਆ ਜਾ ਸਕਦਾ ਹੈ ਜਿਹੜੀ ਕਮਰਸ਼ੀਅਲ ਜਿਹੜੀ ਰੈਸਿਡੈਂਸ਼ੀਅਲ ਦੋਨੋਂ ਜਗ੍ਹਾ ਤੇ ਯੂਜ਼ ਕੀਤਾ ਜਾ ਸਕਦਾ ਹੈ ਇੱਕ ਦੋਨੋਂ ਜਗ੍ਹਾ ਯੂਜ਼ ਕੀਤਾ ਜਾ ਸਕਦਾ ਤੇ ਜਿਹੜਾ ਇਹਦਾ ਰੇਟ ਆਫ ਇੰਟਰਸਟ ਹੋਏਗਾ ਬੈਂਕਸ ਬੋਲੋ ਕਮਰਸ਼ੀਅਲ ਤੋਂ ਲੱਗ ਹੋ ਰਹੇ ਰੈਜ਼ੀਡੈਂਸ਼ੀਅਲ ਲੱਗ ਜਿਹੜਾ ਸਬਸਿਡੀ ਹੈ ਭਾਵੇਂ ਉਹ ਇੰਸਟਾਲੇਸ਼ਨ ਤੇ ਹੋਵੇ ਜਾਂ ਲੋਨ ਤੇ ਹੋਵੇ ਉਹ ਸਬਸਿਡੀ ਖਾਸ ਰੈਜ਼ੀਡੈਂਸ਼ੀਅਲ ਯੂਨਿਟਸ ਵਾਸਤੇ ਐਕਸਕਲੂਸਿਵਲੀ ਨਿਰਧਾਰਿਤ ਕੀਤੀ ਹੈ